ਇਹਨੇ ਦੇ ਨਾਲ ਹੀ ਆਉਣਾ ਹੁੰਦਾ ਨਾ, ਇਹਨਾਂ ਦੇ ਨਾਲ ਹੀ ਆਉਣਾ ਹੁੰਦਾ ਨਾ ਕਦੇ। ਧਿਆਨ ਨਾਲ। ਨਹੀਂ ਕੋਈ ਨਹੀਂ ਆਉਂਦੇ ਆਉਂਦੇ ਕੋਈ ਨਹੀਂ ਆਉਂਦਾ, ਨਹੀਂ ਆਉਂਦਾ ਕੋਈ। ਹਾਂਜੀ, ਤੁਸੀਂ ਵੀ ਜਾਣਾ ਆ? ਤੁਸੀਂ ਜਾਣਾ ਆ? ਨਹੀਂ ਚੱਲਦੀ, ਧਿਆਨ ਨਾਲ, ਧਿਆਨ ਨਾਲ। ਚੱਲ ਵੇ। ਦਾਦਾ ਦੰਦ ਪਟਾ ਕੇ ਆਏ ਈ। ਡੈਡੀ ਦੰਦ ਨਾਲ ਲੈ ਕੇ ਨਾ ਵਿਖਾਉਣ ਲੱਗਿਆ। ਹੱਥ ਨਾਲ ਡੈਡੀ ਜੀ ਲਵਾਇਓ ਇਹਦਾ। ਆਏ ਆ ਦੰਦ, ਆਏ ਦੰਦ ਆ, ਫੜਾ ਦੇ, ਫੜਾ ਦੇ।
ਦੰਦ।
ਨਹੀਂ ਦਾਦਾ ਦਾ ਹੀ ਦੰਦੀ ਆ ਜਿਹੜਾ ਦਾਦਾ ਦਾ ਦੰਦੀ ਟੁੱਟ ਗਿਆ।
ਕੀ ਆ? ਮੇਰਾ ਦੰਦ ਆ, ਇੱਥੋਂ ਇੱਥੋਂ ਪੁੱਟਿਆ। ਇੱਥੇ ਦੰਦ ਪੁੱਟਿਆ ਸੀ।
ਗਿੱਧਾ ਪਾ ਦੋ ਨਾ।
ਦੰਦ ਟੁੱਟ ਗਿਆ। ਦੰਦ ਬੜਾ ਪੀੜ ਹੋਇਆ ਜੀ ਇਹਨੂੰ
ਕਾ ਪੀ ਹੋਈ ਸੀ? ਕਾ ਦਾਦਾ ਪੀ ਹੋਈ ਸੀ?
ਪੀੜ ਹੋਈ, ਖੂਨ ਵਗਿਆ।
ਕਾ ਦਾਦਾ ਇਹਨੂੰ ਇਹਨੂੰ ਲੁਕਾ ਲਓ।
ਆ ਆ ਖੂਨ।
ਕਾ ਮੈਨੂੰ ਡਰ ਲੱਗਦਾ ਈ।
ਸੁੱਟ ਦਈਏ ਜਾਂ ਸੁੱਟਿਆ ਕੂੜੇ ਡਸਟਬੀਨ ਚ ਸੁੱਟਿਆ।
ਕਾ ਛੱਡੋ। ਕੂੜੇ 'ਚ ਸੁੱਟਾ ਉੱਥੇ। ਡਸਟਬਿਨ ਛੋਟਾ, ਭੱਜ ਕੇ ਭੱਜ ਕੇ। ਛੋਟਾ ਹੈ ਦਾਦਾ ਕੋ ਮੈਂ ਛੋਟਾ ਹੈ।
ਚੰਗਾ ਆ। ਸ਼ਾਬਾਸ਼ ਸ਼ਾਬਾਸ਼।
ਹਾਂਜੀ, ਹੁਣ ਆਪਾਂ ਵੀ ਰੈਡੀ ਹੋ ਜਾਈਏ, ਰੈਡੀ ਹੋ ਕੇ ਮਿਲਦੇ ਹਾਂ ਫਿਰ ਤੁਹਾਨੂੰ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਕਿੱਦਾਂ ਸਾਰੇ ਕਾਇਮ ਹੋ? ਤੇ ਆਪਾਂ ਨੂੰ ਐਸੜੀ ਲੱਗੀ ਡਿੱਗਣ। ਆਪਣਾ 9 ਤਰੀਕ ਦਾ ਵਿਆਹ ਆ ਗਿਆ ਵਾ ਇੱਕ, ਤੇ ਪਤਾ ਨਹੀਂ ਮਾਨਸੇ ਵੱਲ ਇੱਧਰ ਕਿਤੇ ਜਾਣਾ ਆਪਾਂ, ਮੋਗੇ ਵਾਲੀ ਸਾਈਡ, ਮੋਗਾ ਖਣੀ ਮਾਨਸਾ ਹੀ ਇਦਾਂ ਆ, ਤੇ ਉੱਧਰ ਜਾਣਾ ਆ। ਅਜੇ ਨਹੀਂ ਪਤਾ ਨਹੀਂ 8 ਨੂੰ ਕਿ 9 ਨੂੰ, ਇਦਾਂ 9 ਨੂੰ ਖਣੀ ਸ਼ਾਇਦ। ਲੈ ਵੀ ਖੰਜੂਰੀ ਗੁੱਤ ਕਰਨ ਡਈ ਆ ਕੁੜੀ, ਖੰਜੂਰੀ ਗੁੱਤ ਕਰਨ ਦੀ ਤੇ ਜਾਚ ਆ ਗਈ ਹੈ। ਲੈ ਵੀ ਇਹ ਇੱਕ ਦੋ ਦਿਨ ਦੇ ਵਿੱਚ ਹੀ ਹਨਾ, ਦੋ ਦਿਨ ਹੋਏ ਨਾ ਸੰਦੀਪ ਭਾਜੀ? ਆਹ ਦੋ ਦਿਨ ਹੋਏ ਬਸ। ਇਹ ਸੰਦੀਪ ਨੇ ਡੰਮੀ ਵੀ ਆਪ ਬਾਏ ਕੀਤੀ ਆ, ਉਹਨਾਂ ਨੇ ਨਹੀਂ ਦਿੱਤੀ। 1000 ਰੁਪਏ ਦੀ ਡੰਮੀ ਆਈ ਸੀ ਆਹ ਵਾਲੀ, ਸਰਜਾ ਕੱਲਾ ਹੀ। ਅੱਛਾ, ਇਹਨੂੰ ਕਹਿੰਦੇ ਆ ਮੈਸੀ ਬੰਨ, ਜਿਹੜੀ ਆ ਗੁੱਤ ਆਪਾਂ ਢਿੱਲੀ ਢਿੱਲੀ ਕਰ ਦੇਣੀ ਹਨਾ। ਕੀ ਕਹਿਣ ਡਈ ਆ?
ਜਦੋਂ ਮੈਂ ਕਿਹਾ ਸਪਰੇਅ ਕਰ ਦਾਂਗੇ ਫਿਰ ਇਸ ਤਰ੍ਹਾਂ ਰਹੂਗੀ ਨਾ।
ਅੱਛਾ, ਫਿਰ ਉਹ ਢੈਂਦੀ ਨਹੀਂ ਜਿਹੜੀ, ਮਤਲਬ ਜਿੰਨਾ ਵਾਲ ਮੁੜ ਕੇ ਹੋ ਜਾਂਦੇ ਆ, ਉਹ ਉਸੇ ਜਗ੍ਹਾ ਖਲੋਤੇ ਰਹਿੰਦੇ ਹਨਾ।
ਹੂੰ।
ਅੱਛਾ,
ਇਹਦੇ ਤੇ ਲਾਉਣੀ ਚਾਹੀਦੀ ਸੀ ਤੁਹਾਨੂੰ।
ਹੇਠਲੇ ਤੇ ਉੱਚੀ ਜ਼ਿਆਦਾ ਲੱਗ ਗਈ ਹਨਾ।
ਹੂੰ।
ਇਹ ਵੀ ਗੱਲ ਤੇਰੀ ਸਹੀ ਆ।
ਲੈ ਵੀ ਇੱਧਰ ਤੇ ਸੰਦੀਪ ਨੇ ਖੰਜੂਰੀ ਗੁੱਤ ਕਰਤੀ ਆ। ਸੋਹਣੀ ਹੋਈ ਆ ਜੇ ਕੀ ਅ, ਹੋਰ ਹੱਥ ਟਿਕੂਗਾ ਨਾ ਓਰੀਜਨਲ ਵਾਲ ਹੋਣਗੇ ਨਾ ਇਹ ਛਿਲਕੀ ਜਿਹੇ ਨਿਕਲਦੇ ਜਾਂਦੇ ਹੂੰ।
ਉਹ ਕਹਿੰਦੇ ਆਪਣੇ ਹੇਅਰ ਹੋਣਗੇ ਨਾ ਫੇਰ ਓਰੀਜਨਲ।
ਹਾਂ ਸਹੀ ਆ।
ਇਹ ਬਹੁਤ ਸਿਲਕੀ ਹੇਅਰ।
ਹਾਂ। ਇਹਨਾਂ ਇਹਨਾਂ ਦੇ ਇਹ ਇਹ ਰਾਜੇ ਕੋ ਮੰਗਾਉਂਦੇ ਇਹਦੇ ਵਾਸਤੇ ਸਰਮ ਮੰਗਾਉਂਦੇ ਆ ਉਹ ਜਿਹੜਾ ਵਾ।
ਹੱਥੋਂ ਨਿਕਲ ਇਹਦੇ ਤੇ ਕਰਕੇ ਦੋ।
ਹੇਠਲੇ ਤੇ ਖੋਲ ਲਾ ਇੱਥੋਂ ਆਪੇ ਕਰ ਲਾ। ਬਾਹਰ ਛੱਡ ਇਹ ਚਾਹ ਪੀਂਦੇ ਹੁਣ ਵਧੀਆ ਬਣਾ ਕੇ। ਬਾਈ ਨੂੰ ਮੈਂ ਲੈ ਕੇ ਆਇਆ ਦੁਕਾਨ ਤੇ ਇੱਧਰ ਕਿਰਨ ਦੀਦੀ ਹੁਣਾਂ ਦੇ ਉਹ ਸੇਬ ਕੱਟਣ ਡੇ ਆ। ਇਹ ਹਾਂ। ਭਾਈ ਨੂੰ ਪਤਾ ਲੱਗ ਗਿਆ ਮੇਰਾ ਸਾਲਾ ਆਉਣ ਡਿਆ ਵਾ ਮੈਂ ਸੇਬ ਕੱਟਾਂ ਭਾਈ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਜੀ ਜੀ ਠੀਕ ਠਾਕ ਹੋ?
ਇਹ- ਇਹ ਪਤਾ ਹੁੰਦਾ ਤੇ ਆਉਣਾ ਤਾਂ ਚਾਹ ਮੰਗਾ ਲੈਣੀ ਸੀ
ਇਹ ਕਹਿਣ ਡੇ ਕਿ ਦਿਲ ਕਰਨ ਡਿਆ ਮੇਰਾ
ਓਹੋ ਚਾਹ ਵਾਸਤੇ ਤੇ ਆਓ ਯਾਰ ਦੁੱਧ।
ਹਾਂ।
ਮਟੀਰੀਅਲ ਆਓ ਚਾਹ ਵਾਸਤੇ ਆਏ
ਮੈਂ ਸ਼ਾਮੀਂ ਆਉਣਾ ਤੁਹਾਡੇ ਕੋਲ। ਆਹ ਹੁਣ ਫੜਾ ਪਲੇਟ ਤੇ ਨਹੀਂ।
ਕੋਈ ਨੀ ਕੋਈ ਨੀ ਨਾ ਨਾ ਮੈਂ ਕਲਾਇੰਟ ਨੂੰ ਛੱਡਣ ਵਾਸਤੇ ਆਇਆ ਸੀ ਉਹਨਾਂ ਦੇ ਘਰੇ ਤੇ ਕਰੋ ਚੈੱਕ ਮੈਂ ਨਹੀਂ ਯਾਰ ਛੱਡ ਆਉਂਦੇ ਬਾਰਿਸ਼ ਬਹੁਤ ਪੈਣ ਡਈ ਹੈ ਵੀ।
ਆਜੋ ਯਾਰ ਆਜੋ ਆਹ।
ਆਪਣੇ ਨੇੜੇ ਹੀ ਉਹਦਾ ਐਡੀ ਕੋਈ ਗੱਲ ਨਹੀਂ ਹੈਗੀ 3 ਕਿਲੋਮੀਟਰ ਹੈਗਾ ਸੀਗਾ। ਤੇ ਗਾਰਾ ਬਹੁਤ ਜ਼ਿਆਦਾ ਲੈ ਵੀ ਹੋਇਆ ਪਿਆ ਇਹਨਾਂ ਵਾਲੀ ਗਲੀ 'ਚ ਤੇ। ਤੇ ਨਾਲ ਛੋਟੀ ਜਿਹੀ ਗੁੱਡੀਆ ਸੀ। ਮੈਂ ਐਵੇਂ ਸੱਟ ਨਾ ਲੱਗ ਜੇ ਵਿਚਾਰੇ ਕਹਿੰਦੇ ਛੱਡ ਆਓਗੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ ਤੁਹਾਨੂੰ ਛੱਡ ਆਉਂਦਾ ਆ। ਉਹ ਮੈਂ ਚੱਲ ਛੱਡ ਆਈਏ ਯਾਰ ਬਾਰਿਸ਼ ਚੰਗੀ ਤੇਜ਼ ਆਉਣ ਡਈ ਉਹ ਗੁਰੂਆ ਚੰਗਾ ਹੋਇਆ ਮੈਂ ਛੱਡ ਆ ਉਹਨਾਂ ਦੀ ਗਲੀ ਗਾਰੇ ਨੇ ਭਰੀ ਪੂਰੀ। ਉਹ ਬਾਜ਼ੀਆਂ ਪੈਂਦੀ ਜਾਣਾ ਸੀ। ਉਹ- ਉਹ ਕਲਾਇੰਟ ਨਹੀਂ ਛੱਡ ਗਿਆ। ਨਾਲ ਗੁੱਡੀਆਂ ਗੁਰੂਆ ਚਿੱਕੜੀ ਚਿੱਕੜ ਇਹਦੇ ਨਾਲੋਂ ਜ਼ਿਆਦਾ ਮਾੜਾ ਵਾਲੀ ਆਹ ਫੇਰ ਪੱਧਰਾ ਨਾ ਤੁਰ ਕੇ ਲੰਘ ਸਕਦਾ ਵਾਂ। ਪੂਰਾ ਗਲਚੂ ਆਇਆ ਕੰਮ ਕਿ ਲੈ ਵੀ ਇਧਰ ਕਾਕਾ ਆਇਆ ਸਾਡੇ ਸਲੂਨ ਤੇ। ਸੋਹਣਾ ਪੁੱਤ ਆਇਆ। ਕਿਰਨ ਦੀਦੀ ਆਏ ਸੀਗੇ ਹੈੱਡ ਵਾਸ਼ ਕਰਾਉਣ। ਲਿਆ ਮੈਂ ਕਿਹਾ ਤੇਰਾ ਵਲੌਗ ਬਣਾਈਏ ਚੰਗੀ ਤਰ੍ਹਾਂ ਚਾਰੇ ਬੰਨੇ ਮੂੰਹ ਖਾਈਏ। ਹੈਂ ਇਧਰੋਂ ਹੀ ਸ਼ੁਰੂ ਕਰਦਾ ਉਧਰ ਨੂੰ ਕਰ ਮੂੰਹ। ਹੈਂ ਕਈ ਜਾਣੇ ਕਹਿੰਦੇ ਆ ਵੀ ਹਰ ਫਤਿਹ ਉਹ ਆਪਣਾ ਮੁਖੜਾ ਨਹੀਂ ਵਿਖਾਉਂਦਾ ਤੇ ਮੈਂ ਕਿਹਾ ਮੈਂ ਆਪਣੇ ਵਲੌਗ 'ਚ ਆਇਆ ਧੁਰ ਤੋਂ ਵਿਖਾਉਂਦਾ ਪੂਰੀ ਟਿੰਡ ਟੁੰਡ ਚੰਗੀ ਤਰ੍ਹਾਂ ਵਿਖਾ ਨਾ ਆਪਣੀ। ਲੈ ਟਿੰਡ ਵਿਖਾਈਏ ਤੇਰੀ। ਹਾਂ ਆ ਵੇਖ ਲਓ ਜੀ ਟਿੰਡ ਵੇਖ ਲਓ। ਇਹ ਸੋਹਣਾ ਕਾਕਾ ਕਿੱਥੇ ਆਇਆ ਸੀ? ਰਾਜਾ ਕਿੱਥੇ ਆਇਆ ਸੀ? ਹੈਂ ਕਿੱਥੇ ਆਇਆ ਸੀ ਸੋਹਣਾ? ਲੈ ਵੀ ਇੱਧਰ ਆ ਸਲੈਬ ਪਾਤੀ ਇੱਕ ਇੱਧਰ ਪਾਤੀ ਆ। ਤੇ ਇੱਕ ਆਹ ਵੇਖੋ ਇੱਧਰ ਪਾਤੀ ਹੈ ਜੀ ਕੰਮ ਕਰਤਾ ਓਕੇ। ਮੈਂ ਕੁਛ ਨਹੀਂ ਕਰਨਾ ਵਲੌਗ ਬਣਾਉਣ ਡਿਆ।
ਬਲੋਗ ਭਰਾ ਕੀ ਉਹ ਵਿਚਾਰੇ ਚਾਹ ਮੰਗਣ ਨੂੰ ਚਾਹ ਨੀ।
ਓ ਯਾਰ ਚਾਹ ਦਾ ਹੁਣ ਚੇਤਾ ਭੁੱਲ ਗਿਆ ਦੁੱਧ ਭਰਾਵਾ ਕਿੱਥੋਂ ਲਿਆਂਦਾ ਮੈਂ ਹੁਣ?
ਜਾ ਦੁੱਧ ਜਾ ਗੁਰੂਆ ਤੈਨੂੰ ਲੱਕੜ ਨਾਲ ਤੈਨੂੰ ਪਾਣੀ ਕਿਹੜਾ ਪਿਆ ਚੜ੍ਹ ਗਿਆ ਸੀ ਅੱਜ।
ਉਹਨੇ ਅੱਜ ਮੈਂ ਸਲੈਪਾਂ ਪਾ ਹੀ ਲਈਏ ਯਾਰ ਕੋਈ ਗੱਲ ਨਹੀਂ ਭਾਈ ਆਪਣਾ ਹੀ ਆ।
ਭਾਈਆ ਵਿਚਾਰਾ ਚਾਹ ਤੋਂ ਬਿਨਾਂ ਘੱਲਤਾ ਹੀ।
ਕੋਈ ਗੱਲ ਨੀ ਕੋਈ ਨਹੀਂ ਗਾ ਭਾਈ ਇਹ ਚਾਹ ਬੜੀ ਮੰਗਦਾ ਭਾਈਆ ਚਾਹ ਰੱਖ ਤੂੰ ਨਾ ਕੁਛ ਵੀ ਕਰੀ ਹਾਂ ਦੂਰੋਂ ਦੂਰੋਂ ਘੁੰਮ ਚਲਾ। ਪਾਣੀ ਵੇਖੋ ਕਿੰਨਾ ਖਲੋਤਾ ਜੇ ਹੋ ਹੋ ਬਟਾਲੇ ਚੰਗਾ ਮੀਂਹ ਪੈਣ ਦਿਆ। ਹੈ ਕੀ? ਹੈ? ਸ਼ੈਂਪੂ? ਓਹੋ। ਉਹ ਤਾਂ ਖੜੇ ਨਹੀਂ ਜਾ ਯਾਰ। ਚੱਲ ਕੋਈ ਨਹੀਂ ਬਾਤ ਸਹੀ।
ਗਿੱਧਾ ਪਾ ਦੋ।
ਗਿੱਧਾ ਪਾ ਦੋ ਪਾ ਦੋ ਪਾ ਦੋ ਪਾ ਦੋ ਪਾ ਦੋ।
ਵੇਖਿਓ ਨੱਚ ਕੇ ਵਿਖਾਊਗੀ। ਕਿਹੜਾ ਗਾਣਾ ਲੱਗਾ ਹਰਗੁਣ?
ਦੁਪਹਿਰੇ ਇਹਨੇ ਸਾਨੂੰ ਕਿਹਾ ਗਾਣਾ ਉਹ ਕੱਢ ਕੇ ਦੋ ਪੱਗ ਵਾਲਾ ਤੇ ਸਾਡੇ ਕੋਲ ਨਿਕਲਦਾ ਹੀ ਨਹੀਂ।
ਪੱਗ ਸੋਹਣੀ ਵੱਟਾਂ ਵਾਲੀ।
ਆਹੋ ਵੱਟਾਂ ਵਾਲਾ।
ਕਿਹੜਾ ਗਾਣਾ ਲਾਉਣਾ ਹਰਗੁਣ ਪੱਗ ਸੋਹਣੀ ਕਿਹੜੀ?
ਬੱਦਲ ਬੜਾ ਗੱਜਣ ਡਿਆ ਸੀ ਨਾ।
ਬੜਾ। ਹਾਂ ਜੀ।
ਹੋ ਗਏ ਵਾਲ ਕਰਨ ਦੇ?
ਆ ਗਏ ਆ ਘਰੇ। ਤੇ ਕਿਰਨ ਦੀਦੀ ਹੁਣੀ ਆਏ ਸੀ ਹੈਡ ਵਾਸ਼ ਕਰਾਉਣ ਵਾਸਤੇ। ਤੇ ਫਿਰ ਉਹ ਕਰਾ ਕੇ ਤੇ ਚਲ ਗਈ। ਸਗੋਂ ਉਹਨੂੰ ਸ਼ੈਂਪੂ ਦੇਣੇ ਉਹ ਚੇਤਾ ਹੀ ਭੁੱਲ ਗਿਆ ਤੇ।
ਅੱਛਾ ਚੱਲ ਫਿਰ ਦੇ ਦੂੰ।
ਹੂੰ, ਚੱਲ ਕੋਈ ਨਹੀਂ ਫੇਰ ਸਹੀ। ਠੰਡ ਬੜੀ ਓ।
ਮੈਂ ਤਾਂ ਫੋਨ ਕੀਤਾ ਮੈਂ ਕਿਹਾ ਤੂੰ ਦੁਕਾਨ ਵਿੱਚ ਨਾ ਗਿਆ ਹੋਵੇਂ ਕਿਰਨ ਕੀ
ਤੇ ਉਹ ਰੱਬ ਸੋਭੀ ਉਧਰ ਆਏ।
ਆਹੋ ਮੈਂ ਕਿਹਾ ਬੱਦਲ ਬੜਾ ਗੱਜਣ ਡਿਆ ਤੂੰ ਆਪੇ ਦਿਮਾਗ ਨਾਲ ਜਦੋਂ ਕਦੇ ਬੱਦਲ ਗੱਜੇ ਤੂੰ ਹੀ ਗਾਂਹ ਸ਼ਾਂਹ ਹੋ ਜਾ ਕਰ ਚੰਗਾ।
ਨਹੀਂ ਮੈਂ ਫਿਰ ਬਾਹਰ ਚਲ ਗਿਆ ਮੈਂ ਲੱਕੜ ਲੁੱਕੜ ਵੱਢਦਾ ਰਿਹਾ ਉਹ ਅੰਦਰ ਹੀ।
ਅੱਛਾ।
ਹੂੰ।
ਨਾ
ਬੱਲੇ ਬੱਲੇ ਕਿੰਨਾ ਮਟੀਰੀਅਲ ਰੱਖਿਆ ਤੇ ਜਵਾਨ ਜੀ ਨਾ ਹੌਲੀ ਹੌਲੀ ਕੱਢ ਦਿੰਦਾ ਹੈ ਗਚਕਾਂ ਗਚਕਾਂ।
ਆ ਆ ਕੀ ਲਗਾਇਆ?
ਕੀ ਪਤਾ ਕੀ ਹੈ ਕੀ ਹੈ ਤੇ ਉਹ ਕੀ?
ਮੂੰਗਫਲੀ।
ਛਿੱਕੜ ਬੜੇ ਖਿਲਾਰਦਾ।
ਹੈ? ਤੇ ਉਧਰ ਵੀ ਉਧਰ ਵੀ ਕਿੱਦਾਂ ਖੁੱਬੀ ਆ ਉਹ ਉਹਨੂੰ ਕੁਛ ਨਹੀਂ ਪਤਾ ਹੈਗਾ। ਮੰਮੀ ਦੇ ਸਿਰ ਬਣਾਉਣ ਦੀ ਲੌਂਗਾਂ ਦਾ ਤੇਲ ਲੱਗੇ ਆ ਲਾਉਣ। ਕੀ ਆ?
ਮੈਂ ਰਸਗੁੱਲੇ ਚਾਹਣੀ ਨਾਲ ਲਿਬੜੇ ਹੋਏ ਉਹ ਲਿਆ ਕੇ ਦੇ ਮਿੱਠੇ ਵਾਵਾ।
ਫੇਰ ਨਾ
ਆਹੋ ਫੇਰ ਹਮ ਨਾ ਖਾਣਾ।
ਆ ਹੂੰ ਗੱਚਕ ਕਿੱਦਾਂ ਖਾਣ ਡਿਆ ਹਾਂ ਡੈਡੀ ਵੀ?
ਗਜਕ ਲੁਕਾ ਕੇ ਰੱਖੀ ਸੀ।
ਹੂੰ ਹੋਰ ਕੀ
ਆਹੋ ਖਾਣ ਵਾਸਤੇ।
ਆਹੋ।
ਦਾਦਾ ਦਾਦਾ ਮੂੰਗਫਲੀ ਖਾਣ ਡਈ।
ਗਚਕ ਵਾ
ਦਾਦਾ ਮੂੰਗਫਲੀ ਖਾਣ ਡਈ।
ਹਾਏ ਨੀ ਆਹ ਕੀ ਹੋਇਆ ਵਾ ਵੱਜੀ ਕਿੱਥੇ?
ਕਿੱਥੇ? ਉਹ ਜਾ ਉਦਾਂ ਹੀ ਵੱਜਾ ਵੇ ਹੋਏ।
ਆ ਅੱਗੇ ਵੇਖੋ।
ਇਹਨੂੰ ਕਰ ਭਲਾ ਹਰਗੁਣ। ਉਹ ਵਾਲਾਂ ਦਾ ਕੱਟਿਆ ਉਹ ਵੇ। ਮੈਨੂੰ ਵੀ ਲੱਗਾ ਜਿੱਦਾਂ ਉਹ ਰੋੜ ਪਿਆ ਉਹਦਾ। ਹਰਗੁਣ ਪੌਪਕੌਰਨ ਖਾਣੇ ਆ?
ਜੇ ਗਰਮ ਕਰ ਕਰਕੇ ਖਾਈਏ ਫੇਰ ਉਹ ਜਿਹਾ ਹੋ ਜਾਂਦੀ।
ਉਧਰ ਉਹ ਕਾਂਡੀ ਲਿਪਸਟਿਕ ਲਾਉਣ ਦੀ ਉਹਦੇ ਨਾਲ।
ਜਾਓ ਲੈ ਕੇ ਆਓ
ਹੁਣੇ?
ਹੈਂ
ਹੂੰ ਬੱਲੇ ਉਹ ਸਿਆਣੀ।
ਦਸ ਵਜੇ ਅਜੇ
ਉਹ ਹਨੀ ਹੁਣੇ ਦੁਕਾਨ ਤੇ ਅੱਜ ਇੱਕ ਪਜਾਮਾ ਜਿਹਾ ਲੈਣ ਵਾਸਤੇ ਉਹ ਆਹ ਸਾਡੇ ਸਲੂਨ ਤੇ ਮੁੰਡਾ ਰਾਜਣ ਲੱਗਾ। ਉਹ ਕਹਿੰਦਾ ਲਿਆਉਣਾ ਆਪਣੀ ਮੈਂ ਭੈਣ ਵਾਸਤੇ ਗਿਆ। ਤੇ ਪਾਣੀ ਖਲੋਤਾ ਬੁਰੇ ਹਾਲ ਦੁਕਾਨ ਦੇ ਗਾੜੀ ਤੇ ਬਹੁਤ ਪਾਣੀ ਖਲੋਤਾ। ਪਤਾ ਨਹੀਂ ਕੀ ਗੱਲ ਹੈ ਕਿਤੇ ਮਾ- ਮਾਸਾ ਕਦੇ ਹੈ ਕਹੀ ਦੇ ਨਾਲ ਕਿਤੇ ਬੰਦਾ ਟੱਪ ਮਾਰ ਕੇ ਤੇ ਉਹ ਨੱਕਾ ਜਿਹਾ ਵੜ ਛੱਡਦਾ ਵਾ ਪਰਾਂ ਨੂੰ।
ਪਰਾਂ ਤੋਂ
ਪਾਣੀ ਨਿਕਲ ਜੇ। ਮੰਮੀ ਦੀ ਦਵਾਈ ਲੈਣ ਚੱਲੇ ਆ। ਚਲੋ ਜੀ ਚੱਲ ਗਏ ਗਾਂਹ ਮੀਂਹ ਹਟ ਗਿਆ ਜੇ ਮੀਂਹ ਆਉਂਦਾ ਹੁੰਦਾ ਤਾਂ ਫੇਰ। ਛਤਰੀ ਵੀ ਆਪਣੇ ਕੋਲ ਕੋਈ ਨਹੀਂ ਹੈਗੀ ਹੈਂ?
ਹਾਂ ਛਤਰੀ ਉਹ ਪਤਾ ਨੀ ਕਿੱਥੇ ਰਹਿ ਗਈ
ਹੂੰ। ਮੈਂ ਕ- ਗਿਆ ਸੀ ਕਿਰਨ ਨਾਲ ਕਹਿੰਦਾ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਭਰਾਵਾ ਸਿਲੰਡਰ ਲੈ ਜਾ ਮੇਰੇ ਕੋਲ ਪਿਆ ਜੇ ਐਵੇਂ ਤਰਲੇ ਨਾ ਲੈਂਦੇ ਰਿਹਾ ਕਰੋ ਚਾਹ ਚੂਹ ਤੋਂ ਕਿ ਨਹੀਂ?
ਹੂੰ ਕੀ ਕਹਿੰਦੇ
ਹੂੰ, ਕਹਿੰਦੇ ਵੇਖਦੇ ਆ ਕੋਈ ਗੱਲ ਨਹੀਂ। ਇੱਧਰ ਮੈਚ ਲੱਗਾ ਆ ਮੁੰਬਈ ਇੰਡੀਅਨ ਦਾ ਤੇ ਦਿੱਲੀ ਦਾ। ਸੰਦੀਪ ਨੂੰ ਵੀ ਹੌਲੀ ਹੌਲੀ ਸਮਝ ਲੱਗਣ ਲੱਗ ਪਈ ਵੇਖਣ ਲੱਗ ਪਈ ਇਹ ਮੈਚ ਤੇ ਇੱਧਰ ਬਸ ਇਹਨੂੰ ਕਾਰਟੂਨ ਦੀ ਸਮਝ ਆ ਢੇਰ ਗੁਣ
15 ਸਕੋਰ
ਮੈਨੂੰ ਬੀਪੀ ਦੀ ਸਮਝ ਆ ਗਈ ਮੈਂ ਮੈਨੂੰ ਬੀਪੀ ਵਧਣ ਦੀ ਸਮਝ ਆ ਗਈ ਦਵਾਈਆਂ ਦੀ ਆ ਗਈ ਕਿਹੜੀ ਕਿਹੜੀ ਗੋਲੀ ਖਾਣੀ ਹੈ ਕਿਹੜੀ।
ਹੈਂ? ਕਿੱਦਾਂ ਸੱਚ ਉਹ ਬੀਪੀ ਵਧਣ ਵਾਲੀ ਗੋਲੀ ਖਾ ਲਈ ਕਿ ਨਹੀਂ?
ਖਾ ਲਈ ਆ।
ਉਹ ਵਧਣ ਵਾਲੀ ਸੱਚ ਕਿ ਘਟਣ ਵਾਲੀ ਕਹਿਣੀ? ਸੀ।
ਘਟਣ ਵਾਲੀ
ਆਹੋ ਇਹ ਨਾ ਮੁੜ ਕੇ ਪੈ ਹੋਰ ਸਿਆਪਾ ਪੈ ਜੇ।
ਹੂੰ
ਤਾਵਾਲੀਏ
ਨਹੀਂ ਗਾਣਾ ਨਹੀਂ ਦੋ ਚੂਹੇ ਸੁਣਾ ਦੋ।
ਨਹੀਂ ਦੋ ਚੂਹੇ ਸੁਣਾ ਦੇ ਪਾਪਾ ਨੂੰ।
ਦੋ ਚੂਹੇ ਵਾਲਾ।
ਦੋ ਯਾਰ ਵੇਲਾ ਦੋ ਚੂਹੇ ਸੁਣਾ ਦੇ ਮੇਰਾ ਪੁੱਤ।
ਬੱਚੋਂ ਨੇ ਬਤਾ ਲਿਆ
ਚੱਲ ਦੋ ਚੂਹੇ ਬੋਲ।
ਨਹੀਂ
ਨਹੀਂ ਨਹੀਂ ਦੋ ਚੂਹੇ ਇੱਥੇ
ਮੁੰਡੇ ਆਤੇ ਥੇ
ਆਹੋ ਚੰਗੀ ਤਰ੍ਹਾਂ ਗੀਤ ਇੱਧਰ ਨੂੰ ਕਰ।
ਚੱਲ ਤੇ ਸੁਣਾ ਦੇ। ਕਹਿ ਮੈਂ ਸੌਣ ਲੱਗਾ ਮੈਂ।
ਚੱਲ ਬੋਲਦੇ ਵੇਖੀ ਵੇਖੀ ਬੋਲਦੀ ਵੇਖੀ ਧੀ ਤੁਸੀਂ
ਦੋ ਚੂਹੇ ਤੇ
ਚੱਲ
ਸਤਾਓ ਨਾ ਨਾ ਉਹ-
ਦੋ ਚੂਹੇ
ਗਾੜੀ ਬੋ
ਅੱਗੋਂ।
ਦੋ ਚੂਹੇ ਤੇ ਮੋਟੇ ਤੇ ਥੇ ਛੋਟੇ ਛੋਟੇ ਤੇ ਰਾਜੀ ਮੁਰੇ ਤੇ ਤੇ
ਬੋਲ ਦੋ ਖੇਲ ਰਹੇ ਥੇ
ਖੁਦ ਦੇ ਖੇਲ ਰਹੇ ਤੇ
ਅੱਗੇ
ਮੈਂ ਆਊਂ ਮਾਸੀ।
ਨਹੀਂ ਦਿੱਲੀ ਦਾ।
ਮੈਂ ਵੀ ਆਊਂ
हमें आऊंगी ना मुझो ना मुझो हमें मार डालोगे पूछ कर डालोगे
ਹਮ ਤਾਂ ਨਹੀਂ ਅੱਗੇ
हबू मार डालेंगे
ਸਾਰਾ ਹੀ ਬੋਲਦੇ
चलो ना।
ਸਾਰਾ ਬੋਲ ਦੋ ਚੂਹੇ ਤੋਂ ਸਟਾਰਟ ਕਰ।
ਸਾਰਾ ਦੋ ਚੂਹੇ ਤੋਂ ਫੇਰ ਸਟਾਰਟ ਕਰ ਲਾ।
ਸਾਰਾ ਬਾਹਰ ਡੋਲਤਾ ਉਹਨੇ ਤੇ। ਪਾਤਾ।
ਤੇ ਬਸ।
ਤੇ ਬਾਬਾ ਪਾਤਾ ਆ। ਚੱਲ ਕਰਦੇ ਬੰਦ ਹੁਣ ਬੰਦ ਕਰ ਦੇ।
ਟੱਕਰ ਦੇ ਦੇ ਆ।
ਇਹ
ਤੇ ਬੜਾ ਨਹੀਂ
ਆ
ਨਹੀਂ ਪੀਣਾ
ਨਹੀਂ ਨਹੀਂ ਪਿਆ ਵਾ।
ਟੱਕਣ ਦੇ ਆ ਆ ਢੱਕਣ ਦੇ।
ਹੈ?
ਬਾਹਰ ਬਾਹਰ ਹੀ ਪਿਆ ਸਾਥ ਪਏ
ਤੇ ਉਹ ਗਚਕ ਜੀ ਇੱਥੇ ਸੁੱਟਤੀ ਉਹ ਗਚਕ ਕੀੜੀਆਂ ਵਾਇਆ ਜੋ ਕੀ ਆ ਛੋਟੀ ਲਾਈਟ ਦੀ ਕਰਨਾ ਲੈ ਵੀ ਛੋਟੀ ਆ ਵੱਡੀ ਅੱਛਾ ਇਹ ਬੰਦ ਕਰਨੀ। ਛੋਟੀ ਲਾਈਟ ਸਾਡੀ ਆ ਜਗਦੀ ਹੁੰਦੀ ਆ ਵਾਲੀ ਤੇ ਆ ਵੀ ਬੰਦ ਕਰ ਦਿੰਦੀ ਆ ਵੱਡੀ। ਐ ਬਸ ਤੇ ਹੁਣ ਨਾਟਕ ਜਿਹਾ ਵੇਖਣਾ ਇਹਨਾਂ ਨੇ ਜੇ। ਚਲੋ ਠੀਕ ਆ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਨਾਲ ਬਾਏ ਬਾਏ।